ਲੁਧਿਆਣਾ ਵੈਸਟ ਜ਼ਿਮਨੀ ਚੋਣ ਨੂੰ ਲੈ ਕੇ ਸਮੀਕਰਨ ਆਉਣੇ ਸ਼ੁਰੂ ਹੋ ਗਏ ਨੇ। ਚੋਣ ਗਿਣਤੀ ਚੱਲਦੀ ਪਈ ਹੈ, ਵੋਟਾਂ ਦੀ ਗਿਣਤੀ ਚੱਲਦੀ ਪਈ ਹੈ ਔਰ ਉਸੇ ਦੇ ਵਿੱਚ ਚੌਥੇ ਰਾਊਂਡ ਤੱਕ ਹੁਣ ਗੱਲ ਪਹੁੰਚ ਚੁੱਕੀ ਹੈ। ਚੌਥੇ ਰਾਊਂਡ ਦੇ ਵਿੱਚ ਫਰੈਸ਼ ਕਾਊਂਟਿੰਗ ਤੋਂ ਬਾਅਦ ਆਮ ਆਦਮੀ ਪਾਰਟੀ ਅੱਗੇ ਹੈ। ਤੀਸਰੇ ਰਾਊਂਡ ਦੇ ਵਿੱਚ ਜਿੱਥੇ ਕਾਂਗਰਸ ਪਾਰਟੀ ਤੀਜੇ ਨੰਬਰ ਤੇ ਲੁੜਕ ਗਈ ਸੀ, ਉੱਥੇ ਹੀ ਵਾਪਸ ਚੌਥੇ ਰਾਊਂਡ ਦੇ ਵਿੱਚ ਦੂਸਰੇ ਨੰਬਰ ਤੇ ਆਉਂਦੀ ਨਜ਼ਰ ਆਈ ਹੈ ਔਰ ਬੀਜੇਪੀ ਤੀਜੇ, ਅਕਾਲੀ ਦਲ ਚੌਥੇ ਨੰਬਰ ਤੇ। ਅੰਕੜੇ ਕੀ ਕਹਿ ਰਹੇ ਹੋ ਦੱਸ ਦਿੰਨੇ ਆ। ਆਮ ਆਦਮੀ ਪਾਰਟੀ ਨੂੰ ਦਸ ਹਜ਼ਾਰ ਦੋ ਸੌ ਪੈਂਹਠ ਵੋਟਾਂ ਚੌਥੇ ਰਾਊਂਡ ਦੇ ਵਿੱਚ ਪਈਆਂ ਨੇ। ਇੰਡੀਅਨ ਨੈਸ਼ਨਲ ਕਾਂਗਰਸ ਜਿਹੜੀ ਭਾਰਤ ਭੂਸ਼ਣ ਆਸ਼ੂ, ਉਹਨਾਂ ਨੂੰ ਪਈਆਂ ਨੇ ਸੱਤ ਹਜ਼ਾਰ ਚਾਰ ਸੌ ਇੱਕੀ ਵੋਟਾਂ, ਬੀਜੇਪੀ ਨੂੰ ਪਈਆਂ ਸੱਤ ਹਜ਼ਾਰ ਇੱਕ ਸੌ ਤਰਾਨਵੇਂ ਵੋਟਾਂ ਔਰ ਅਕਾਲੀ ਦਲ ਨੂੰ ਦੋ ਹਜ਼ਾਰ ਸੱਤ ਸੌ ਅਠਾਰਾਂ ਵੋਟਾਂ ਹੁਣ ਤੱਕ ਜਿਹੜੀਆਂ ਨੇ ਪਈਆਂ ਨੇ। ਭਾਰਤ ਭੂਸ਼ਣ ਆਸ਼ੂ ਜਿਹੜੇ ਨੇ ਉਹ ਦੂਜੇ ਨੰਬਰ ਤੇ ਹੈ, ਸੰਜੀਵ ਅਰੋੜਾ ਜਿਹੜੇ ਆਮ ਆਦਮੀ ਪਾਰਟੀ ਦੇ ਉਹ ਪਹਿਲੇ ਸਥਾਨ ਦੇ ਉੱਤੇ ਹੈਗੇ ਨੇ। ਉਸ ਤੋਂ ਬਾਅਦ ਬੀਜੇਪੀ ਦੇ ਉਮੀਦਵਾਰ ਜਿਹੜੇ ਨੇ ਉਹ ਤੀਸਰੇ ਨੰਬਰ ਤੇ ਨੇ ਔਰ ਚੌਥੇ ਨੰਬਰ ਤੇ ਪਰਉਪਕਾਰ ਘੁੰਮਣ ਹੈਗੇ ਨੇ। ਇਸ ਤੋਂ ਪਹਿਲਾਂ ਦੀ ਸਥਿਤੀ ਦੀ ਗੱਲ ਕਰੀਏ ਤਾਂ ਉਹ ਥੋੜੀ ਡਿਫਰੈਂਟ ਨਜ਼ਰ ਆ ਰਹੀ ਸੀ, ਪਰ ਇਸ ਤੋਂ ਪਹਿਲਾਂ ਭਾਰਤ ਭੂਸ਼ਣ ਆਸ਼ੂ ਤੀਸਰੇ ਨੰਬਰ ਦੇ ਉੱਤੇ ਲੁੜਕ ਗਏ ਸੀਗੇ। ਜੇ ਆਪਾਂ ਉਹ ਵਾਲੇ ਅੰਕੜੇ ਤੁਹਾਡੇ ਸਾਹਮਣੇ ਰੱਖੀਏ ਤੇ ਉਹਨਾਂ ਦੇ ਵਿੱਚ ਆਮ ਆਦਮੀ ਪਾਰਟੀ ਤੀਸਰੇ ਰਾਊਂਡ ਦੇ ਵਿੱਚ ਅੱਠ ਹਜ਼ਾਰ ਦੋ ਸੌ ਸਤੱਤਰ ਵੋਟਾਂ ਹਾਸਲ ਕਰਦੀ ਹੈ। ਮਾਰਜਨ ਜਿਹੜਾ ਹੁੰਦਾ ਆ ਉਹ ਬੀਜੇਪੀ ਤੋਂ ਉਸ ਵੇਲੇ ਉਹ ਤਿੰਨ ਹਜ਼ਾਰ ਇੱਕ ਸੌ ਤਰਿਆਸੀ ਵੋਟਾਂ ਜਿਹੜੀਆਂ ਨੇ ਉਹ ਅੱਗੇ ਹੁੰਦੀ ਹੈ। ਬੀਜੇਪੀ ਦੂਸਰੇ ਨੰਬਰ ਤੇ ਹੁੰਦੀ ਹੈ ਪੰਜ ਹਜ਼ਾਰ ਦੋ ਸੌ ਸਤਾਰਾਂ ਵੋਟਾਂ ਦੇ ਨਾਲ ਔਰ ਕਾਂਗਰਸ ਜਿਹੜੀ ਹੈ ਉਹ ਪੰਜ ਹਜ਼ਾਰ ਚੁਰਾਨਵੇਂ ਵੋਟਾਂ ਜਿਹੜੀਆਂ ਨੇ ਉਹਨਾਂ ਦੇ ਨਾਲ ਤੀਸਰੇ ਨੰਬਰ ਤੇ ਉਸ ਵੇਲੇ ਮੌਜੂਦ ਹੁੰਦੀ ਹੈ। ਅਕਾਲੀ ਦਲ ਉਸ ਵੇਲੇ ਵੀ ਅੰਤਲੀ ਪਾਇਦਾਨ ਦੇ ਉੱਤੇ ਅਕਾਲੀ ਦਲ ਬੈਠਾ ਹੁੰਦਾ ਹੈ ਦੋ ਹਜ਼ਾਰ ਪੰਜ ਸੌ ਪਝੱਤਰ ਵੋਟਾਂ ਦੇ ਨਾਲ। ਹੁਣ ਜੇ ਮੌਜੂਦਾ ਸਥਿਤੀ ਦੀ ਗੱਲ ਕਰੀਏ ਤੇ ਅਕਾਲੀ ਦਲ ਦੀ ਗਿਣਤੀ ਦੇ ਵਿੱਚ ਕੋਈ ਜ਼ਿਆਦਾ ਇਜ਼ਾਫਾ ਨਹੀਂ ਹੋਇਆ। ਜਿੱਥੇ ਦੋ ਹਜ਼ਾਰ ਪੰਜ ਸੌ ਪਝੱਤਰ ਵੋਟਾਂ ਪਹਿਲਾਂ ਤੀਸਰੇ ਰਾਊਂਡ 'ਚ ਸੀਗੀਆਂ, ਉੱਥੇ ਅਕਾਲੀ ਦਲ ਅਜੇ ਵੀ ਚੌਥੇ ਸਥਾਨ ਤੇ ਹੈ ਦੋ ਹਜ਼ਾਰ ਸੱਤ ਸੌ ਅਠਾਰਾਂ ਵੋਟਾਂ ਦੇ ਨਾਲ। ਬੀਜੇਪੀ ਜਿਹੜੀ ਹੈ ਉਹ ਜ਼ਰੂਰ ਤੀਸਰੇ ਨੰਬਰ ਤੇ ਵਾਪਸ ਆ ਗਈ ਹੈ ਔਰ ਸੱਤ ਹਜ਼ਾਰ ਇੱਕ ਸੌ ਤਰਾਨਵੇਂ ਵੋਟਾਂ ਬੀਜੇਪੀ ਨੂੰ ਪਈਆਂ। ਜੇ ਇਹਨਾਂ ਦੋਵਾਂ ਵੋਟਾਂ ਨੂੰ ਜੇ ਆਪਾਂ ਕੰਪਾਈਲ ਕਰ ਲਈਏ, ਸਪੋਜ਼ ਕਰੋ ਜੇ ਇਹ ਦੋਵੇਂ ਪਾਰਟੀਆਂ ਰਲ ਕੇ ਚੋਣ ਲੜ ਰਹੀਆਂ ਹੁੰਦੀਆਂ, ਬੀਜੇਪੀ ਔਰ ਅਕਾਲੀ ਦਲ ਗੱਠਜੋੜ ਦੇ ਅਧੀਨ ਚੋਣ ਲੜ ਰਹੀਆਂ ਹੁੰਦੀਆਂ ਔਰ ਮੌਜੂਦਾ ਸਥਿਤੀ ਜਿਹੜੀ ਇਸ ਤਰ੍ਹਾਂ ਦੀ ਸਥਿਤੀ ਹੁੰਦੀ, ਤਾਂ ਇਹਨਾਂ ਦੋਵਾਂ ਦੇ ਵੋਟ ਰਲਾ ਕੇ ਕੁਝ ਨੌ ਹਜ਼ਾਰ ਨੌ ਸੌ ਗਿਆਰਾਂ ਵੋਟ ਬਣਦੇ ਨੇ ਤੇ ਚੌਥੇ ਸਥਾਨ ਤੇ ਆਉਂਦੇ ਆਉਂਦੇ, ਚੌਥੇ ਰਾਊਂਡ ਤੇ ਆਉਂਦੇ ਆਉਂਦੇ ਜੇ ਗੱਠਜੋੜ ਹੁੰਦਾ ਤੇ ਸ਼ਾਇਦ ਸਿੱਧੀ ਟੱਕਰ ਆਮ ਆਦਮੀ ਪਾਰਟੀ ਨੂੰ ਇਹ ਦੋਵੇਂ ਪਾਰਟੀਆਂ ਨੇ ਰਲ ਕੇ ਦੇਣੀ ਸੀ, ਪਰ ਵੱਖੋ ਵੱਖ ਲੜ ਰਹੇ ਆ, ਦੋਵਾਂ ਦੇ ਆਪਣੇ ਆਪਣੇ ਉਮੀਦਵਾਰ ਨੇ ਔਰ ਦੋਵੇਂ ਜਿਹੜੇ ਨੇ ਹੁਣ ਤੀਸਰੇ ਤੇ ਚੌਥੇ ਸਥਾਨ ਦੇ ਉੱਤੇ ਬੈਠੇ ਹੋਏ ਨੇ। ਪਹਿਲੇ ਨੰਬਰ ਦੇ ਉੱਤੇ ਆਮ ਆਦਮੀ ਪਾਰਟੀ ਹੈ ਦਸ ਹਜ਼ਾਰ ਦੋ ਸੌ ਪੈਂਹਠ ਵੋਟਾਂ ਦੇ ਨਾਲ ਪਹਿਲੇ ਨੰਬਰ ਦੇ ਉੱਤੇ ਚੱਲਦੀ ਪਈ ਹੈ ਔਰ ਲਗਾਤਾਰ ਜੇ ਆਪਾਂ ਦੇਖੀਏ ਤਾਂ ਮਾਰਜਨ ਜਿਹੜਾ ਹੈ ਉਹ ਵੱਖਰਾ ਵੱਖਰਾ ਹੁੰਦਾ ਨਜ਼ਰ ਆ ਰਿਹਾ। ਦੂਸਰੇ ਰਾਊਂਡ ਦੇ ਵਿੱਚ ਜਿਹੜਾ ਮਾਰਜਨ ਸੀਗਾ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿਚਾਲੇ, ਆਮ ਆਦਮੀ ਪਾਰਟੀ ਲੀਡ ਕਰ ਰਹੀ ਸੀ ਦੋ ਹਜ਼ਾਰ ਚਾਰ ਸੌ ਬਹੱਤਰ ਵੋਟਾਂ ਦੇ ਮਾਰਜਨ ਦੇ ਨਾਲ ਲੀਡ ਕਰਦੀ ਪਈ ਸੀ। ਉਸ ਵੇਲੇ ਆਮ ਆਦਮੀ ਪਾਰਟੀ ਨੂੰ ਪੰਜ ਹਜ਼ਾਰ ਅੱਠ ਸੌ ਚੁਰੰਜਾ ਵੋਟਾਂ ਜਿਹੜੀਆਂ ਨੇ ਉਹ ਪਈਆਂ ਸੀਗੀਆਂ ਤੇ ਕਾਂਗਰਸ ਜਿਹੜੀ ਦੂਸਰੇ ਸਥਾਨ ਤੇ ਸੀਗੀ, ਯਾਨੀ ਕਿ ਭਾਰਤ ਭੂਸ਼ਣ ਆਸ਼ੂ ਨੂੰ ਤਿੰਨ ਹਜ਼ਾਰ ਤਿੰਨ ਸੌ ਬਹੱਤਰ ਵੋਟਾਂ ਦੂਸਰੇ ਰਾਊਂਡ 'ਚ ਪਈਆਂ ਸੀਗੀਆਂ ਔਰ ਬੀਜੇਪੀ ਜਿਹੜੀ ਹੈ ਉਸ ਵੇਲੇ ਤੀਸਰੇ ਨੰਬਰ ਤੇ ਸੀ ਦੋ ਹਜ਼ਾਰ ਸੱਤ ਸੌ ਛਿਆਨਵੇਂ ਵੋਟਾਂ ਦੇ ਨਾਲ ਸੈਕਿੰਡ ਰਾਊਂਡ ਦੇ ਵਿੱਚ, ਤੇ ਅਕਾਲੀ ਦਲ ਉਸ ਵੇਲੇ ਵੀ ਅੰਤਲੇ ਅੰਤਲੇ ਪਾਇਦਾਨ ਤੇ ਸੀਗਾ ਸਤਾਰਾਂ ਸੌ ਚੌਂਹਠ ਵੋਟਾਂ ਦੇ ਨਾਲ। ਯਾਨੀ ਕਿ ਲਗਾਤਾਰ ਇਹ ਜਿਹੜਾ ਅੰਕੜਾ ਆ, ਲਗਾਤਾਰ ਜਿਹੜੀ ਇਹ ਜਿਹੜਾ ਪੈਟਰਨ ਹੈ ਉਹ ਬਣਿਆ ਹੋਇਆ। ਤੀਸਰੇ ਰਾਊਂਡ ਦੇ ਵਿੱਚ ਆ ਕੇ ਜ਼ਰਾ ਡਿਫਰੈਂਸ਼ੀਏਟ ਹੋਇਆ ਸੀਗਾ, ਕਾਂਗਰਸ ਔਰ ਬੀਜੇਪੀ ਫਲਕਚੁਏਟ ਹੋਏ ਸੀ, ਪਰ ਤਾਂ ਵੀ ਅਜੇ ਤੱਕ ਹੁਣ ਜਿਹੜਾ ਚੌਥਾ ਰਾਊਂਡ ਆਇਆ ਉਹਦੇ ਵਿੱਚ ਅਜੇ ਇਸੇ ਤਰ੍ਹਾਂ ਜਾਰੀ ਹੈ। ਬੀਜੇਪੀ ਨੂੰ ਲੈ ਕੇ ਖਾਸੀਆਂ ਚਰਚਾਵਾਂ ਤੇਜ਼ ਸੀ, ਕਿਉਂਕਿ ਪਹਿਲਾਂ ਵਿਚਾਰਿਆ ਜਾ ਰਿਹਾ ਸੀ ਕਿ ਹੋ ਸਕਦਾ ਕਿ ਆਮ ਆਦਮੀ ਪਾਰਟੀ ਔਰ ਕਾਂਗਰਸ ਦੇ ਵਿਚਾਲੇ ਮੈਚ ਹੋਵੇ, ਹੋ ਵੀ ਸਕਦਾ ਕਿਉਂਕਿ ਅਜੇ ਚਾਰ ਰਾਊਂਡ ਹੋਏ ਹੈ। ਸਥਿਤੀ ਜਿਹੜੀ ਹੈ ਉਹ ਸੱਤ ਤੋਂ ਦਸ ਰਾਊਂਡ ਜਦ ਤੱਕ ਹੋ ਜਾਣਗੇ ਉਦੋਂ ਜਾ ਕੇ ਜ਼ਿਆਦਾ ਕਲੀਅਰ ਹੋ ਜਾਵੇਗੀ। ਪਰ ਤਾਂ ਵੀ ਜਸ਼ਨ ਦਾ ਮਾਹੌਲ ਇਸ ਵੇਲੇ ਨਜ਼ਰ ਆ ਰਿਹਾ, ਪਰ ਜਿਹੜਾ ਇਸ ਵੇਲੇ ਮੈਚ ਨਜ਼ਰ ਆ ਰਿਹਾ ਉਹ ਫਲਕਚੁਏਸ਼ਨ ਜਿਹੜੀ ਨਜ਼ਰ ਆ ਰਹੀ ਹੈ ਉਹ ਅਜੇ ਤੱਕ ਤਾਂ ਬੀਜੇਪੀ ਔਰ ਕਾਂਗਰਸ ਦੇ ਵਿਚਾਲੇ ਨਜ਼ਰ ਆ ਰਹੀ ਹੈ। ਹੁਣ ਦੋਵੇਂ ਪਾਰਟੀਆਂ ਚੋਣਾਂ ਦੇ ਮੱਦੇਨਜ਼ਰ ਇਸ ਹਲਕੇ ਦੇ ਵਿੱਚ ਆਪਣਾ ਰਸੂਖ ਰੱਖਦੀਆਂ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਲੋਕ ਸਭਾ ਇਲੈਕਸ਼ਨਸ ਵਿੱਚ ਵੀ ਵੇਖ ਚੁੱਕੇ ਹਾਂ ਅਸੀਂ, ਉਸ ਤੋਂ ਪਹਿਲਾਂ ਦੋ ਹਜ਼ਾਰ ਬਾਈ ਦੀ ਜਿਹੜੀ ਵਿਧਾਨ ਸਭਾ ਚੋਣ ਆ ਉਹਦੇ ਵਿੱਚ ਵੀ ਅਸੀਂ ਇਸ ਚੀਜ਼ ਨੂੰ ਪ੍ਰਤੱਖ ਵੇਖ ਚੁੱਕੇ ਹਾਂ। ਪਰ ਆਮ ਆਦਮੀ ਪਾਰਟੀ ਦੋ ਹਜ਼ਾਰ ਬਾਈ ਦੇ ਵਿੱਚ ਵੀ ਪਹਿਲੇ ਨੰਬਰ ਤੇ ਸੀ, ਗੁਰਪ੍ਰੀਤ ਗੋਗੀ ਨੇ ਮੋਰਚਾ ਮਾਰਿਆ ਸੀ। ਹੁਣ ਵੀ ਚੌਥੇ ਰਾਊਂਡ ਤੱਕ ਅਜੇ ਤੱਕ ਆਮ ਆਦਮੀ ਪਾਰਟੀ ਲੀਡ ਕਰਦੀ ਨਜ਼ਰ ਆ ਰਹੀ ਹੈ।